ਜੋ ਮੇਰਾ ਅੱਜ ਦਾ ਵਚਨ ਦਾ ਟੌਪਿਕ ਆ, ਉਹ ਆ POWER OF TONGUE, ਜ਼ੁਬਾਨ ਦੀ ਤਾਕਤ। ਹਾਲੇਲੂਇਆ, ਹਾਲੇਲੂਇਆ। ਸੋ ਕੀ ਅਸੀਂ ਜਾਣਦੇ ਹਾਂ ਕਿ ਸਾਡੀ ਜ਼ੁਬਾਨ ਦੇ ਵਿੱਚ ਬਹੁਤ ਹੀ ਤਾਕਤ ਹੈਗੀ? ਕੀ ਜਾਣਦੇ? ਕਿੰਨੇ ਲੋਕ ਜਾਣਦੇ ਆ? ਹਾਲੇਲੂਇਆ, ਹਾਲੇਲੂਇਆ। ਸੋ ਮੈਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪੜਾਂਗਾ, ਕਹਾਵਤਾਂ ਦਸ ਦੀ ਗਿਆਰਾਂ। ਧਰਮੀ ਦਾ ਮੂੰਹ ਜੀਵਨ ਦਾ ਚਸ਼ਮਾ ਹੈ, ਪਰ ਦੁਸ਼ਟ ਦਾ ਮੂੰਹ ਜ਼ੁਲਮ ਢੱਕ ਲੈਂਦਾ ਹੈ। Hallelujah, hallelujah.
Hallelujah.
ਅਹ ਜਿਸ ਤਰ੍ਹਾਂ ਕਿ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪੜ੍ਹਿਆ ਹੈ ਕਿ ਜਿਹੜਾ ਧਰਮੀ ਦਾ ਮੂੰਹ ਆ, ਉਹ ਕੀ ਆ? ਜੀਵਨ ਦਾ ਚਸ਼ਮਾ ਆ। ਜਿਵੇਂ ਕਿ ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ, ਪ੍ਰਭੂ ਯੀਸ਼ੂ Masih ਦੱਸਦੇ ਨੇ, ਜਿਸ ਤਰ੍ਹਾਂ ਪਰਮੇਸ਼ਰ ਨੇ ਕਿਹਾ ਕਿ ਜੀਵਨ ਦਾ ਚਸ਼ਮਾ ਮੈਂ ਹਾਂ, ਜੋ ਕੋਈ ਮੇਰੇ ਵਿੱਚੋਂ ਲੈਣਾ, ਜੋ ਕੋਈ ਮੇਰੇ ਵਿੱਚੋਂ ਪੀਵੇਗਾ, ਉਹ ਕਦੀ ਵੀ ਪਿਆਸਾ ਨਹੀਂ ਰਹੇਗਾ। ਸੋ ਸੱਚਮੁੱਚ ਸਾਨੂੰ ਪਰਮੇਸ਼ਰ ਦੇ ਵਿੱਚ ਬਣੇ ਰਹਿਣ ਦੀ ਲੋੜ ਆ ਔਰ ਚਾਹੀਦਾ ਆ ਸਾਨੂੰ ਕਿ ਅਸੀਂ ਹਰ ਵਕਤ ਪਰਮੇਸ਼ਰ ਦੇ ਵਿੱਚ ਅੱਗੇ ਵਧਦੇ ਰਹੀਏ ਔਰ ਅਸੀਂ ਆਪਣੇ ਮੁਖ ਚੋਂ ਜਦੋਂ ਵੀ ਕੁਝ ਬੋਲੀਏ ਤੇ ਅਸੀਂ ਇਹ ਨਹੀਂ ਕਿ ਹਰ- ਸਭ ਤੋਂ ਪਹਿਲਾਂ ਮੇਰਾ ਜੋ ਮੈਸੇਜ ਆ ਤੁਹਾਨੂੰ ਪਹੁੰਚਾਉਣ ਦਾ ਇਹ ਹੈ ਕਿ ਸਾਡੇ ਮੂੰਹ ਦੇ ਵਿੱਚ ਮੌਤ ਅਤੇ ਜੀਵਨ ਦੋਵੇਂ ਹੀ ਹੈਗੇ। ਹੁਣ ਅਸੀਂ ਆ ਉਹ ਸਾਡੇ ਤੇ ਡਿਪੈਂਡ ਕਰਦਾ ਕਿ ਅਸੀਂ ਪਰਮੇਸ਼ਰ ਕੋਲੋਂ ਕਿਸ ਤਰ੍ਹਾਂ ਕੀ ਲੈਣਾ ਵਾ। ਯਦੀ ਤੇ ਅਸੀਂ ਧਰਮੀ ਆ, ਸਾਡੇ ਜੀਵਨ ਚੰਗਾ ਵਾ, ਜੇ ਅਸੀਂ ਪਰਮੇਸ਼ਰ ਦੇ ਨਾਲ ਵਫਾਦਾਰ ਆ, ਅੱਛੇ ਬਣੇ ਰਹਿੰਦੇ ਆ, ਤੇ ਫਿਰ ਕੀ ਹੈ ਕਿ ਅਸੀਂ ਪਰਮੇਸ਼ਰ ਦੇ ਵਿੱਚ ਬਣੇ ਰਵਾਂਗੇ ਤੇ ਓਬਵੀਅਸ ਹੈ ਕਿ ਸਾਨੂੰ ਜੀਵਨ ਪ੍ਰਾਪਤ ਹੋਵੇਗਾ। ਔਰ ਜਦੀ ਅਸੀਂ ਦੁ- ਦੁਨਿਆਵੀ ਕੰਮਾਂ ਦੇ ਵਿੱਚ ਪਏ ਆ, ਇੱਧਰ ਉੱਧਰ ਦੀ ਸੰਸਾਰਿਕ ਸੋਚਾਂ ਦੇ ਵਿੱਚ ਪਏ ਆ, ਕਿਉਂਕਿ ਜਦੀ ਅਸੀਂ ਪਰਮੇਸ਼ਰ ਦੇ ਵਿੱਚ ਸਭ ਕੁਝ ਡਿਪੈਂਡ ਕਰਦੇ ਨੇ ਆਪਣੇ ਆਪ ਨੂੰ, ਤੇ ਖੁਦਾ ਨੂੰ ਜਾਣ ਖੁਦਾ ਜਾਣਦਾ ਹੈ ਕਿ ਸਾਨੂੰ ਕਿਸ ਸਮੇਂ ਕਿਹੜੀ ਚੀਜ਼ ਮੁਹੱਈਆ ਕਰਨੀ ਹੈ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਪਰਮੇਸ਼ਰ ਦੇ ਵਿੱਚ ਬਣੇ ਰਹੀਏ ਔਰ ਹਮੇਸ਼ਾ ਪਰਮੇਸ਼ਰ ਦੇ ਵਿੱਚ ਹੀ ਅੱਗੇ ਵਧਦੇ ਰਹੀਏ, ਨਾ ਕਿ ਦੁਨਿਆਵੀ ਸੋਚਾਂ ਨੂੰ ਆਪਣੇ ਮਨ ਦੇ ਵਿੱਚ ਰੱਖੀਏ। ਔਰ ਆਪਾਂ ਪਰਮੇਸ਼ਰ ਦੇ ਵਿੱਚੋਂ ਇੱਕ ਹੋਰ ਵਚਨ ਪੜਾਂਗੇ, ਕਹਾਵਤਾਂ ਜਿਸ ਤਰ੍ਹਾਂ ਛੇ ਦੀ ਸਤਾਰਾਂ ਦੇ ਵਿੱਚ ਲਿਖਿਆ, ਉਸ ਦੇ ਵਿੱਚ ਝੂਠੀ ਜੀਭ ਬਾਰੇ ਜ਼ਿਕਰ ਆਉਂਦਾ। ਜ- ਜਿਹੜੀ ਜੀਭ ਉਹ ਸਾਡੇ ਕੋਲ ਝੂਠ ਬੁਲਵਾਉਂਦੀ ਆ, ਇੱਕ ਦੂਸਰੇ ਦੀ ਨਿੰਦਿਆ ਕਰਵਾਉਂਦੀ ਆ। ਜਿਹੜੀ ਜੀਭ ਹੈ, ਇਹ ਸਾਡਾ ਇੱਕ ਅੰਗ ਆ, ਪਰਮੇਸ਼ਰ ਨੂੰ ਸੱਤਾਂ ਅੰਗਾਂ ਤੋਂ ਘਿਣ ਆਉਂਦੀ, ਉਸ ਜਗ੍ਹਾ ਤੇ ਲਿਖਿਆ। ਉਹਦੇ ਵਿੱਚ ਇੱਕ ਜੀਭ ਆ, ਜਿਹੜੀ ਜੀਭ ਆ ਸਾਡੇ ਕੋਲ ਝੂਠ ਬੁਲਵਾਉਂਦੀ ਆ। ਅਸੀਂ ਇਸ ਦੇ ਦੁਆਰਾ ਬਹੁਤ ਜ਼ਿਆਦਾ ਗਲਤ ਬਹੁਤ ਜ਼ਿਆਦਾ ਗਲਤ ਗਲਤੀਆਂ ਕਰ ਲੈਂਦੇ ਆ। ਪਰ ਜਦੀ ਆਪਣੀ ਅਸੀਂ ਆਪਣੀ ਇਸ ਜੀ- ਜੀਭ ਨੂੰ ਕੰਟਰੋਲ ਦੇ ਵਿੱਚ ਰੱਖਣਾ ਜਦੀ ਅਸੀਂ ਸਿੱਖ ਗਏ, ਤੇ ਅਸੀਂ ਪਰਮੇਸ਼ਰ ਦੇ ਨਾਮ ਦੇ ਵਿੱਚ ਫਤਿਹ ਪਾ ਸਕਦੇ ਹਾਂ। ਸੋ ਸਾਨੂੰ ਸਾਨੂੰ ਲੋੜ ਆ ਕਿ ਸਾਨੂੰ ਜਿਹੜੀ ਆਪਣੀ ਜੀਭ ਦੇ ਉੱਤੇ ਸਾਡੀ ਆਪਣਾ ਕੰਟਰੋਲ ਹੋਣਾ ਚਾਹੀਦਾ ਵਾ। ਜਦੀ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੈਂਡਓਵਰ ਕਰ ਦਿਆਂਗੇ ਤੇ ਸਾਰਾ ਕੁਝ ਪਰਮੇਸ਼ਰ ਜਾਣਦਾ, ਪਰਮੇਸ਼ਰ ਸਾਡੇ ਲਈ ਹਰ ਇੱਕ ਰਸਤੇ ਨੂੰ ਖੋਲ ਦੇਗਾ। ਐਂਡ ਜਿਸ ਤਰ੍ਹਾਂ ਕਿ ਅਸੀਂ ਝੂਠੀ ਜੀਭ ਬਾਰੇ ਗੱਲ ਕੀਤੀ ਆ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਇੱਕ bible ਦੇ ਵਿੱਚੋਂ ਦੇਵਾਂਗਾ, ਹਨਨਿਆ ਤੇ ਸ਼ਫੀਰਾ ਦੀ। ਉਹਨਾਂ ਨੇ ਪ੍ਰਭੂ ਦੇ ਦਾਸ ਯਹੂਨਾ ਦੇ ਨਾਲ ਝੂਠ ਬੋਲਿਆ। ਉਹਨਾਂ ਨੇ ਕੀ ਕੀਤਾ ਕਿ ਜਦੋਂ ਉਹਨਾਂ ਨੇ ਮਿਲਕ ਨੂੰ ਵੇਚਿਆ, ਉਹਨਾਂ ਨੇ ਮਿਲਕ ਦੇ ਵਿੱਚੋਂ ਕੁਝ ਪੈਸੇ ਆਪਣੇ ਕੋਲ ਰੱਖ ਛੱਡੇ। ਐਂਡ ਜਦੋਂ ਪਰਮੇਸ਼ਰ ਦੇ ਦਾਸ ਕੋਲ ਗਏ ਤੇ ਪਰਮੇਸ਼ਰ ਦੇ ਦਾਸ ਨੂੰ ਉਹਨਾਂ ਨੇ ਪੁੱਛਿਆ ਕਿ ਕੀ ਤੁਸੀਂ ਇਹ ਸਾਰੇ ਪੈਸੇ ਜੋ ਤੁਸੀਂ ਮਿਲਕ ਵੇਚੀ ਇਹ ਪੂਰੇ? ਐਂਡ ਉਹਨਾਂ ਨੇ ਪਰਮੇਸ਼ਰ ਦੇ ਦਾਸ ਦੇ ਨਾਲ ਝੂਠ ਬੋਲਿਆ। ਉਹਨਾਂ ਨੇ ਕਿਹਾ ਕਿ ਹਾਂਜੀ, ਇੰਨੇ ਦੀ ਵੇਚੀ ਆ, ਬਟ ਕੀ ਸੀ ਕਿ ਉਹਨਾਂ ਨੇ ਵਿੱਚੋਂ ਕੁਝ ਪੈਸੇ ਰੱਖ ਛੱਡੇ ਸੀ। ਐਂਡ ਉਸ ਤੋਂ ਬਾਅਦ ਹੀ ਕੀ ਹੋਇਆ ਕਿ ਉਸ ਤੋਂ ਬਾਅਦ ਹਨਨਿਆ ਦੀ ਤੇ ਸ਼ਫੀਰਾ ਦੀ ਦੋਨਾਂ ਦੀ ਮੌਤ ਹੋ ਗਈ। ਸਿਰਫ ਇੱਕ ਜ਼ਬਾਨ ਦੇ ਨਾਲ ਜਦੋਂ ਉਹਨਾਂ ਨੇ ਝੂਠ ਬੋਲਿਆ ਤਾਂ ਉਹਨਾਂ ਨੂੰ ਮੌਤ ਦਾ ਸਾਹਮਣਾ ਕਰਨਾ ਪੈ ਗਿਆ। ਸੋ ਸਾਨੂੰ ਪਰਮੇਸ਼ਰ ਦੇ ਵਿੱਚ ਬਣੇ ਰਹਿਣ ਦੀ ਲੋੜ ਆ, ਸਾਨੂੰ ਝੂਠ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਸਾਡੀ ਹਮੇਸ਼ਾ ਇਹੀ ਹੋਣੀ ਚਾਹੀਦੀ ਹੈ ਕਿ ਅਸੀਂ ਪਰਮੇਸ਼ਰ ਦੇ ਨਾਮ ਦੇ ਵਿੱਚ ਵਧਦੇ ਰਹੀਏ। ਔਰ ਮੈਂ ਮੌਤ ਦੇ ਬਾਰੇ ਜ਼ਿਆਦਾ ਜ਼ਿਕਰ ਨਹੀਂ ਕਰਾਂਗਾ, ਮੈਂ ਜੀਵਨ ਦੇ ਬਾਰੇ, ਕਿਉਂਕਿ ਸਾਡਾ ਪੋਜ਼ਿਟਿਵ ਪੁਆਇੰਟ ਦੇ ਵਿੱਚ ਜ਼ਿਆਦਾ ਵੀ, ਮੈਂ ਜੀਵਨ ਦੇ ਬਾਰੇ ਦੱਸਾਂਗਾ। ਐਂਡ ਮੈਂ ਸਭ ਤੋਂ ਪਹਿਲਾਂ ਦੱਸਾਂਗਾ ਕਿ ਧਰਮੀ ਦਾ ਮੂੰਹ ਆ ਜਿਹੜਾ ਉਹ ਜੀਵਨ ਦਾ ਚਸ਼ਮਾ ਵਾ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਕਲਾਮ ਦੇ ਵਿੱਚ ਛੋਟੀ ਜਿਹੀ ਇੱਕ ਐਗਜ਼ਾਮਪਲ, ਦੋ ਐਗਜ਼ਾਮਪਲ ਸ਼ੇਅਰ ਕਰਾਂਗੇ ਜੂਨ ਦੇ ਬਾਰੇ। ਪਹਿਲੇ ਆਪਾਂ ਮੌਤ ਦੇ ਬਾਰੇ ਐਗਜ਼ਾਮਪਲ ਸ਼ੇਅਰ ਕੀਤੀ, ਹੁਣ ਮੈਂ ਜੂਨ ਦੇ ਬਾਰੇ ਐਗਜ਼ਾਮਪਲ, ਦੋ ਐਗਜ਼ਾਮਪਲਾਂ ਛੋਟੀਆਂ ਸ਼ੇਅਰ ਕਰਾਂਗਾ। ਸਿਰਫ ਅਸੀਂ ਜਾਣਦੇ ਹਾਂ ਜਿਹੜੀ ਨਾਇਨ ਵਿਧਵਾ ਸੀ, ਨਾਇਨ ਵਿਧਵਾ ਦਾ ਇੱਕੋ ਹੀ ਇੱਕ ਪੁੱਤਰ ਸੀ ਸਿਰਫ। ਐਂਡ ਜਦੋਂ ਉਹ ਮਰ ਗਿਆ, ਉਸ ਨੂੰ ਸ਼ਹਿਰ ਤੋਂ ਬਾਹਰ ਲੈ ਜਾ ਰਹੇ ਸੀ, ਕਿਉਂਕਿ ਜਦੋਂ ਕੋਈ ਮਰ ਜਾਂਦਾ ਵਾ ਉਹਨੂੰ ਸ਼ਹਿਰ ਤੋਂ ਬਾਹਰ ਦਫਨਾਇਆ ਜਾਂਦਾ ਸੀ। ਐਂਡ ਜਦੋਂ ਉਹਨੂੰ ਸ਼ਹਿਰ ਤੋਂ ਬਾਹਰ ਲੈ ਕੇ ਜਾ ਰਹੇ ਸੀ, ਉੱਥੇ ਪ੍ਰਭੂ ਯੀਸ਼ੂ Masih ਸ਼ਹਿਰ ਦੇ ਵਿੱਚ ਐਂਟਰ ਕਰ ਰਹੇ ਸੀ। ਐਂਡ ਜਦੋਂ ਜੀਵਨ ਦਾ ਚਸ਼ਮਾ ਸ਼ਹਿਰ ਦੇ ਵਿੱਚ ਐਂਟਰ ਕਰ ਰਿਹਾ ਸੀ, ਜਦੋਂ ਉਹਨਾਂ ਨੇ ਵੇਖਿਆ ਕਿ ਇੱਕ ਵਿਧਵਾ ਦਾ ਇੱਕੋ ਇੱਕ ਪੁੱਤਰ ਆ, ਉਹ ਮਰ ਚੁੱਕਿਆ, ਰੋ ਰਿਹਾ ਸੀ, ਉੱਥੇ ਕੁਰ- ਕੁ- ਰੋਣਾ ਕੁਰਲਾਉਣਾ ਵਿਰਲਾਪ ਚੱਲ ਰਿਹਾ ਸੀ। ਪਰ ਉੱਥੇ ਕੀ ਹੋਇਆ ਕਿ ਜਦੋਂ ਪ੍ਰਭੂ ਯੀਸ਼ੂ Masih ਉੱਥੇ ਜੀਵਨ ਦਾ ਚਸ਼ਮਾ ਆ ਗਏ, ਜਦੋਂ ਉਹਨਾਂ ਨੇ ਆਪਣੇ ਮੂੰਹ ਚੋਂ ਵਰਡ ਨੂੰ ਰਿਲੀਜ਼ ਕੀਤਾ, ਐਂਡ ਪਰਮੇਸ਼ਰ ਨੇ ਉੱਥੇ ਕੋਈ ਪ੍ਰਾਰਥਨਾ ਨਹੀਂ ਕੀਤੀ, ਉੱਥੇ ਕੁਛ ਨਹੀਂ, ਇਹ ਨਹੀਂ ਕਿਹਾ, ਪਿਤਾ ਦੇ ਅੱਗੇ ਪ੍ਰਾਰਥਨਾ ਨਹੀਂ ਕੀਤੀ ਕਿ ਪ੍ਰਭੂ ਮੈਂ ਜਾ ਰਿਹਾ ਹਾਂ ਤੇ ਉੱਥੇ ਉਹ ਚੰਗਾ ਜੇ, ਸਿਰਫ ਉਹਨਾਂ ਨੇ ਜਾ ਕੇ ਆਪਣੇ ਮੂੰਹ ਚੋਂ ਵਰਡਸ ਨੂੰ ਰਿਲੀਜ਼ ਕੀਤਾ। ਐਂਡ ਉਹਨਾਂ ਨੇ ਕਿਹਾ ਕਿ ਹੇ ਪੁੱਤਰ ਉੱਠ, ਤੇ ਉਸੇ ਵੇਲੇ ਉਹ ਪੁੱਤਰ ਉੱਠ ਗਿਆ। ਪਰਮੇਸ਼ਰ ਨੇ ਉਸ ਨੂੰ ਜਿਉਂਦਾ ਕਰਕੇ ਉਹਦੀ ਮਾਂ ਦੇ ਹੱਥਾਂ ਵਿੱਚ ਸੌਂਪ ਦਿੱਤਾ। ਐਂਡ ਉੱਥੋਂ ਜਿਹੜਾ ਰੋਣਾ ਸੀ, ਵਿਰਲਾਪ ਸੀ, ਉਹ ਖੁਸ਼ੀ ਦੇ ਵਿੱਚ ਬਦਲ ਗਿਆ। ਸੋ ਇਸੇ ਤਰ੍ਹਾਂ ਸਾਨੂੰ Masih ਦੇ ਵਿੱਚ ਬਣੇ ਰਹਿਣ ਦੀ ਲੋੜ ਹੈਗੀ। ਜਦੀ ਕੋਈ ਵੀ ਸਾਡੀ ਜ਼ਿੰਦਗੀ ਦੇ ਵਿੱਚ ਕਸ਼ਟ ਹੋ ਸਕਦਾ, ਅੱਜ ਸਾਡੀ ਜ਼ਿੰਦਗੀ ਵਿੱਚ ਮੁਰਦਾਪਨ ਹੋ ਸਕਦਾ, ਸਾਡੀ ਲਾਈਫ ਦੇ ਵਿੱਚ ਪ੍ਰੋਬਲਮਸ ਹੋ ਸਕਦੀਆਂ, ਸਾਡੀ ਲਾਈਫ ਦੇ ਵਿੱਚ ਜੋਬਸ ਨੂੰ ਲੈ ਕੇ ਮੁਰਦਾਪਨ ਹੋ ਜਾ ਹੋ ਸਕਦਾ, ਸਾਡੀ ਲਾਈਫ ਦੇ ਵਿੱਚ ਬਿਜ਼ਨਸ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਮੁਰਦਾਪਨ ਹੋ ਸਕਦਾ। ਪਰ ਯਦੀ ਅਸੀਂ Masih ਦੇ ਵਿੱਚ ਖੜੇ ਹਾਂ ਤੇ ਸਾਨੂੰ ਹਮੇਸ਼ਾ ਪ੍ਰਾਰਥਨਾ ਦੇ ਵਿੱਚ ਯਦੀ ਅਸੀਂ ਬਣੇ ਰਹਿੰਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਹਰ ਇੱਕ ਮੁਰਦਾਪਨ ਜਾਂਦਾ ਰਹੇਗਾ ਔਰ ਪਰਮੇਸ਼ਰ ਜੋ ਜੀਵਨ ਦਾ ਚਸ਼ਮਾ ਉਹ ਸਾਡੇ ਜੀਵਨ ਦੇ ਵਿੱਚੋਂ ਫੁੱਟ ਨਿਕਲੇਗਾ। ਔਰ ਜਦੋਂ ਜੀਵਨ ਦਾ ਚਸ਼ਮਾ ਸਾਡੇ ਜੀਵਨ ਦੇ ਵਿੱਚੋਂ ਫੁੱਟ ਨਿਕਲੇਗਾ ਤੇ ਅਸੀਂ ਬਹੁਤਿਆਂ ਨੂੰ ਬਚਾ ਸਕਦੇ ਹਾਂ। ਸੋ ਇਸੇ ਤਰ੍ਹਾਂ ਹੀ ਅਸੀਂ ਪਰਮੇਸ਼ਰ ਦੇ ਵਿੱਚ ਬਣੇ ਰਵਾਂਗੇ। ਔਰ ਮੈਂ ਸੈਕਿੰਡ ਐਗਜ਼ਾਮਪਲ ਦਵਾਂਗਾ ਜੀਵਨ ਦੇ ਬਾਰੇ। ਅਹ ਅਸੀਂ ਸਭ ਜਣ ਜਾਣਦੇ ਹਾਂ ਲਾਜ਼ਰ ਨੂੰ, ਜਦੋਂ ਉਹ ਦੋਵਾਂ ਭੈਣਾਂ ਦਾ ਇਕੱਲਾ ਹੀ ਭਰਾ ਸੀ। ਐਂਡ ਜਦੋਂ ਜਦੋਂ ਅਸੀਂ ਜਾਣਦੇ ਕਿ ਜੋ ਲਾਜ਼ਰ ਆ, ਜਦੋਂ ਉਹ ਮਰ ਗਿਆ, ਜਦੋਂ ਮਰ ਗਿਆ ਤਾਂ ਉੱਥੇ ਵੀ ਰੋਣਾ ਵਿਰਲਾਪ ਚੱਲ ਰਿਹਾ ਸੀ। ਐਂਡ ਉੱਥੇ ਵੀ ਬਹੁਤ ਸੋਗ ਸੀ, ਸਭ ਜਣ ਰੋ ਰਹੇ ਸੀ, ਭੈਣਾਂ ਵੀ ਰੋ ਰਹੀਆਂ ਸੀ ਕਿ ਸਾਡਾ ਇੱਕੋ ਇੱਕ ਭਰਾ ਵਗਾ, ਹੁਣ ਇਹ ਵੀ ਮਰ ਗਿਆ ਵਾ। ਤੇ ਹੁਣ ਹੋ ਸਕਦਾ ਉਹਨਾਂ ਕੋਲ ਕੋਈ ਕਮਾਉਣ ਦੀ ਆਸ ਨਾ ਰਹੀ ਹੋਊਗੀ, ਉਹਨਾਂ ਦਾ ਇਕੱਲਾ ਇਕੱਲਾ ਭਰਾ ਕਮਾਉਣ ਵਾਲਾ ਹੋਵੇਗਾ, ਹੋ ਸਕਦਾ ਕੋਈ ਵੀ ਪ੍ਰੋਬਲਮ ਚ ਹੋ ਸਕਦੀਆਂ, ਹੋ ਸਕਦਾ ਕਿ ਉਹ, ਪਰ ਉਹਨਾਂ ਦਾ ਪਰਮੇਸ਼ਰ ਦੇ ਨਾਲ ਲਗਾਵ ਬਹੁਤ ਸੀ, ਬਹੁਤ ਲਗਾਵ ਸੀ। ਐਂਡ ਜਦੋਂ ਅਸੀਂ ਪਰਮੇਸ਼ਰ ਦੇ ਨਾਲ ਪਿਆਰ ਰੱਖਦੇ ਹਾਂ ਨਾ, ਜਦੋਂ ਅਸੀਂ ਪਰਮੇਸ਼ਰ ਦੇ ਨਾਲ ਪਿਆਰ ਰੱਖਦੇ ਹਾਂ ਤੇ ਫਿਰ ਕੀ ਹੁੰਦਾ ਕਿ ਅਸੀਂ ਪਰਮੇਸ਼ਰ ਦੇ ਵਿੱਚ ਬਣੇ ਰਹਿੰਦੇ ਹਾਂ। ਐਂਡ ਪਰਮੇਸ਼ਰ ਨੇ ਉੱਥੇ ਜਾ ਕੇ ਸਿਰਫ ਇੰਨਾ ਹੀ ਕਿਹਾ ਕਿ ਲਾਜ਼ਰ ਕਬਰ ਚੋਂ ਬਾਹਰ ਆ, ਐਂਡ ਉਸੇ ਟਾਈਮ ਹੀ ਲਾਜ਼ਰ ਕਬਰ ਚੋਂ ਬਾਹਰ ਆ ਗਿਆ। ਸੋ ਸਾਨੂੰ ਮੈਂ ਇਹ ਪ੍ਰੋਪਰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਨੂੰ ਆਪਣੇ ਮੂੰਹ ਚੋਂ ਕਦੀ ਵੀ ਨੈਗੇਟਿਵ ਵਰਡ ਰਿਲੀਜ਼ ਨਹੀਂ ਕਰਨੇ ਚਾਹੀਦੇ, ਹਮੇਸ਼ਾ ਪੋਜ਼ਿਟਿਵਿਟੀ ਦੇ ਵਿੱਚ ਬਣੇ ਰਹਿਣਾ ਚਾਹੀਦਾ ਔਰ ਆਪਣੇ ਵਰਡ ਚੋਂ ਪੋਜ਼ਿਟਿਵ ਵਰਡ ਰਿਲੀਜ਼ ਕਰਨੇ ਚਾਹੀਦੇ। ਹਮੇਸ਼ਾ ਜਦ ਵੀ ਅਸੀਂ ਪ੍ਰਾਰਥਨਾ ਕਰੀਏ ਤੇ ਪ੍ਰਾਰਥਨਾ ਦੇ ਵਿੱਚ ਅਸੀਂ ਵਚਨਾਂ ਨੂੰ, ਪਰਮੇਸ਼ਰ ਦੇ ਵਚਨ ਆ ਜੋ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਮੁਖ ਚੋਂ ਬਾਹਰ ਕੱਢੀਏ। ਉਹਨਾਂ ਵਚਨਾਂ ਦੇ ਵਿੱਚੋਂ ਪਰਮੇਸ਼ਰ ਨੇ ਜੋ ਸਾਨੂੰ ਵਚਨ ਦਿੱਤੇ ਆ, ਵਚਨਾਂ ਨੂੰ ਯਾਦ ਕਰਦੇ ਹੋਏ ਅਸੀਂ ਅੱਗੇ ਵਧਦੇ ਜਾਈਏ ਔਰ ਆਪਣੇ ਮੁਖ ਚੋਂ ਵਚਨਾਂ ਨੂੰ ਰਿਲੀਜ਼ ਕਰਦੇ ਰਹੀਏ। ਐਂਡ ਮੈਂ ਇੱਕ ਲਾਸਟ ਵਰਸ ਪੜਾਂਗਾ, ਮਰਕੁਸ ਗਿਆਰਾਂ ਦੀ ਤੇਈ। ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਜੋ ਕੋਈ ਇਸ ਪਹਾੜ ਨੂੰ ਕਹੇ ਉੱਠ ਅਤੇ ਸਮੁੰਦਰ ਵਿੱਚ ਜਾ ਪਓ, ਅਤੇ ਆਪਣੇ ਮਨ ਵਿੱਚ ਭਰਮ ਨਾ ਕਰੇ ਪਰ ਪ੍ਰਤੀਤ ਕਰੇ ਜਿਹੜੀਆਂ ਗੱਲਾਂ ਮੈਂ ਆਖਦਾ ਹਾਂ ਉਹ ਹੁੰਦੀਆਂ ਹਨ, ਤਾਂ ਉਹਦੇ ਲਈ ਹੋ ਜਾਵੇਗਾ। ਸੋ ਸੱਚਮੁੱਚ ਮੈਂ ਇਸ ਮੈਂ ਮੇਨ ਇਸੀ ਇਹੀ ਸਭ ਨੂੰ ਦੱਸਣਾ ਚਾਹੁੰਦਾ ਵਾਂ, ਇਹ ਮੈਸੇਜ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜੋ ਜ਼ੁਬਾਨ ਹੈ ਨਾ ਸਾਡੇ ਕੋਲ, ਜ਼ੁਬਾਨ ਸਾਡੇ ਕੋਲ ਦਿਨ ਦੇ ਵਿੱਚ ਕਈ ਗਲਤੀਆਂ ਕਰਾ ਦਿੰਦੀ, ਬਹੁਤ ਹੀ ਗਲਤੀਆਂ ਕਰਾ ਦਿੰਦੀ। ਬਟ ਇਹ ਹੈ ਕਿ ਜਦੀ ਜਿਸ ਤਰ੍ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਕਿ ਜਦ ਅਸੀਂ ਵਿਸ਼ਵਾਸ ਕਰਦੇ ਹਾਂ, ਪ੍ਰਤੀਤ ਕਰਦੇ ਹਾਂ ਐਂਡ ਮਨ ਦੇ ਵਿੱਚ ਭਰਮ ਨਹੀਂ ਕਰਦੇ, ਤੇ ਜੋ ਅਸੀਂ ਮੁਖ ਚੋਂ ਰਿਲੀਜ਼ ਕਰਦੇ ਉਹ ਪੂਰਾ ਹੁੰਦਾ ਵਾ। ਜਿਸ ਤਰ੍ਹਾਂ ਕਿ ਪ੍ਰਭੂ ਯੀਸ਼ੂ Masih ਨੇ ਉੱਤੇ ਲਾਜ਼ਰ ਦੀ ਮੌਤ ਉੱਤੇ ਮੁਖ ਚੋਂ ਰਿਲੀਜ਼ ਕੀਤਾ ਐਂਡ ਉਹ ਪੂਰਾ ਆਇਆ। ਨਾਇਨ ਵਿਧਵਾ ਦੀ ਜਦੋਂ ਪੁੱਤਰ ਮਰ ਗਿਆ ਸੀ, ਉਸ ਜਗ੍ਹਾ ਤੇ ਉਹਨਾਂ ਨੇ ਆਪਣੇ ਮੁਖ ਚੋਂ ਵਰਡ ਨੂੰ ਰਿਲੀਜ਼ ਕਰਿਆ ਐਂਡ ਉਹ ਪੂਰਾ ਹੋਇਆ। ਇਸ ਤਰ੍ਹਾਂ ਜਦ ਅਸੀਂ Masih ਦੇ ਵਿੱਚ ਬਣੇ ਰਹਿੰਦੇ ਹਾਂ, ਜਦੋਂ ਅਸੀਂ ਉਸ ਪਰਮੇਸ਼ਰ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰ ਲੈਂਦੇ ਹਾਂ, ਤੇ ਜਦੋਂ ਅਸੀਂ ਮੁਖ ਚੋਂ ਕੁਝ ਰਿਲੀਜ਼ ਕਰਾਂਗੇ ਤੇ ਅਸੀਂ ਵਿਸ਼ਵਾਸ ਕਰਾਂਗੇ ਤੇ ਸਾਡੇ ਲਈ ਵੀ ਉਸ ਤਰ੍ਹਾਂ ਹੀ ਹੋ ਜਾਏਗਾ। ਐਂਡ ਮੈਂ ਇੱਕ ਲਾਸਟ ਵਰਸ ਪੜਾਂਗਾ, ਮਰਕੁਸ ਗਿਆਰਾਂ ਦੀ ਚੌਵੀ। ਇਸ ਲਈ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਮੰਗੋ, ਵਿਸ਼ਵਾਸ ਕਰੋ, ਵਿਸ਼ਵਾਸ ਕਰੋ ਸਾਨੂੰ ਮਿਲ ਗਿਆ ਤਾਂ ਤੁਹਾਨੂੰ ਮਿਲੇਗਾ। ਸੋ ਜਦ ਵੀ ਅਸੀਂ ਵਿਸ਼ਵਾਸ ਪ੍ਰਾਰਥਨਾ ਕਰਨੀ ਆ, ਅਸੀਂ ਸੁਸਤੀ ਦੇ ਵਿੱਚ ਨਹੀਂ, ਜੇ ਸੁਸਤੀ ਆ ਮਨ ਦੇ ਵਿੱਚ ਤਾਂ ਨਾ ਕਰੋ ਪ੍ਰਾਰਥਨਾ। ਬਟ ਇਹ ਹੈ ਕਿ ਜਦੋਂ ਤੁਹਾਡਾ ਮਨ ਹੋਵੇ ਪੂਰਾ ਕਿ ਹਾਂ ਮੈਂ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕੀਤਾ, ਭਾਵੇਂ ਪੰਜ ਮਿੰਟ ਹੀ ਕਰੋ ਐਂਡ ਜਾਓ, ਆਪਣੇ ਘੁੱਟਨਿਆਂ ਤੇ ਆਓ ਐਂਡ ਪ੍ਰਾਰਥਨਾ ਕਰੋ। ਤਾਂ ਸੱਚਮੁੱਚ ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰੋਗੇ ਨਾ, ਪਰਮੇਸ਼ਰ ਦਾ ਕਲਾਮ ਦੱਸਦਾ ਜਦੋਂ ਅਸੀਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਦੇ ਹਾਂ, ਹਰ ਇੱਕ ਬੰਧਨ ਟੁੱਟ ਜਾਂਦੇ ਆ, ਪਹਾੜ ਮੈਦਾਨ ਹੋ ਜਾਂਦੇ ਨੇ। ਔਰ ਜਦ ਅਸੀਂ ਪ੍ਰਾਰਥਨਾ ਕਰਦੇ ਹਾਂ ਤਾਂ ਸਭ ਰਸਤੇ ਖੁੱਲ ਜਾਂਦੇ ਨੇ, ਹਰ ਇੱਕ ਬੰਧਨ ਟੁੱਟ ਜਾਂਦੇ ਨੇ। ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਆਪਣੀ ਪ੍ਰਾਰਥਨਾ ਜੋ ਅਸੀਂ ਕਰ ਰਹੇ ਹਾਂ ਉਹ ਪਰਮੇਸ਼ਰ ਦੇ ਹਜ਼ੂਰ ਪਹੁੰਚ ਗਈ ਔਰ ਉਹ ਜਲਦੀ ਉੱਤਰ ਲੈ ਕੇ ਆਵੇਗੀ। ਸੋ ਮੈਂ ਇਸ ਛੋਟੇ ਜਿਹੇ ਮੈਸੇਜ ਦੇ ਦੁਆਰਾ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਹਮੇਸ਼ਾ ਪੋਜ਼ਿਟਿਵ ਦੇ ਵਿੱਚ ਬਣੇ ਰਹੋ, ਕਦੀ ਵੀ ਆਪਣੇ ਮੁਖ ਚੋਂ, ਕਈ ਵਾਰੀ ਕੀ ਹੁੰਦਾ ਕਿ ਅਸੀਂ ਆਪਣੇ ਆਪ ਨੂੰ ਕਰਸ ਕਰ ਦਿੰਦੇ ਹਾਂ, ਆਪਣੇ ਆਪ ਨੂੰ ਬੋਲਦੇ ਮੈਂ ਚੰਗਾ ਨਹੀਂ ਹਾਂ, ਮੇਰੇ ਲਈ ਆਹ ਹੋ ਗਿਆ ਮੇਰੇ, ਬਟ ਨਹੀਂ, ਜਦ ਵੀ ਪਰਮੇਸ਼ਰ ਦੇ ਵਿੱਚ ਤੇ ਸਾਨੂੰ ਵਿਸ਼ਵਾਸ ਦੇ ਵਿੱਚ ਬਣੇ ਰਹਿਣਾ ਚਾਹੀਦਾ, ਆਪਣੇ ਮੁਖ ਚੋਂ ਹਰ ਵਕਤ ਪੋਜ਼ਿਟਿਵ ਵਰਡਸ ਰਿਲੀਜ਼ ਕਰਨੇ ਚਾਹੀਦੇ ਆ। ਐਂਡ ਜਦੋਂ ਅਸੀਂ ਪੋਜ਼ਿਟਿਵ ਵਰਡ ਰਿਲੀਜ਼ ਕਰਾਂਗੇ ਤਾਂ ਸਾਡੇ ਲਈ ਓਬਵੀਅਸਲੀ ਹੋ ਜਾਏਗਾ। ਸੋ ਮੇਰਾ ਇਸ ਛੋਟਾ ਜਿਹਾ ਮੈਸੇਜ ਸੀ, ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਸਮਝ ਆਈ ਹੋਵੇਗੀ। ਐਂਡ ਮੇਰੀ ਰਿਕੁਐਸਟ, ਹੰਬਲ ਰਿਕੁਐਸਟ ਹੈ ਕਿ ਥੋੜਾ ਆਪਣੀ ਜ਼ਬਾਨ ਤੇ ਸਾਨੂੰ ਸਭ ਨੂੰ ਕੰਟਰੋਲ ਕਰਨਾ ਚਾਹੀਦਾ ਵਾ। ਸੋ ਸਾਰਿਆਂ ਨੂੰ ਜੈ Masih ਦੀ। ਇਸ ਛੋਟੇ ਮੈਸੇਜ ਲਈ ਪਰਮੇਸ਼ਰ ਦਾ ਧੰਨਵਾਦ ਕਰਦਾ।